ਪੰਜਾਬ ਬੰਦ ਦੇ ਸੱਦੇ ਨੂੰ ਜੀਰਾ ਦੇ ਵਿਖੇ ਵੀ ਭਰਪੂਰ ਸਮਰਥਨ ਮਿਲਦਾ ਨਜ਼ਰ ਆਇਆ। ਜੀਰਾ ਦੇ ਬਾਜ਼ਾਰ ਬਿਲਕੁਲ ਬੰਦ ਹਨ। ਸਾਡੀ ਟੀਮ ਦੇ ਵੱਲੋਂ ਜੀਰਾ ਦੇ ਬਾਜ਼ਾਰ ਦਾ ਦੌਰਾ ਵੀ ਕੀਤਾ ਗਿਆ। ਬਾਜ਼ਾਰ ਬਿਲਕੁਲ ਬੰਦ ਨਜ਼ਰ ਆਏ। ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਬੰਦ ਦੇ ਮੱਦੇਨਜ਼ਰ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ।
ਪੰਜਾਬ ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ 30 ਦਸੰਬਰ ਦਾ ਇਹ ਦਿਨ, ਸੋ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਉਸ ਬੰਦ ਦੇ ਮੱਦੇਨਜ਼ਰ ਇਸ ਟਾਈਮ ਜੀਰਾ ਦੇ ਬੱਸ ਸਟੈਂਡ ਵਿਖੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਬੱਸਾਂ ਜਿਹੜੀਆਂ ਨੇ ਬਿਲਕੁਲ ਬੰਦ ਖੜੀਆਂ ਨੇ। ਬੱਸ ਸਟੈਂਡ ਦੇ ਵਿੱਚ ਕੋਈ ਵੀ ਹਲਚਲ ਨਹੀਂ ਹੈ, ਕੋਈ ਵੀ ਸਵਾਰੀ ਨਜ਼ਰ ਨਹੀਂ ਆ ਰਹੀ, ਕਿਉਂਕਿ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ। ਜੀਰਾ ਦੇ ਬੱਸ ਸਟੈਂਡ ਵਿਖੇ ਮੌਜੂਦਾ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਇਸ ਤੋਂ ਇਲਾਵਾ ਜੇਕਰ ਬਾਜ਼ਾਰਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਬੱਸ ਸਟੈਂਡ ਤੋਂ ਨਿਕਲ ਕੇ ਬਾਜ਼ਾਰਾਂ ਵੱਲ ਚੱਲਦੇ ਹਾਂ, ਬਾਜ਼ਾਰਾਂ ਦਾ ਰੁਖ ਕਰਦੇ ਹਾਂ। ਬਾਜ਼ਾਰਾਂ ਦੀ ਗੱਲ ਕਰੀਏ ਤਾਂ ਬਾਜ਼ਾਰ ਕਿਸ ਤਰ੍ਹਾਂ ਨੇ, ਬਾਜ਼ਾਰ ਦਾ ਕੀ ਮਾਹੌਲ ਹੈ? ਕਰੀਬ ਕਰੀਬ 9:45 ਹੋ ਚੱਲੇ ਨੇ ਔਰ ਬਾਜ਼ਾਰ ਦੇ ਮਾਹੌਲ ਦੀ ਗੱਲ ਕਰੀਏ ਤਾਂ ਨਜ਼ਰ ਆ ਰਹੀਆਂ ਨੇ ਦੁਕਾਨਾਂ ਬੰਦ ਪਈਆਂ ਨੇ। ਕੈਮਰਾ ਪਰਸਨ ਨੂੰ ਕਹਾਂਗਾ ਕਿ ਤੁਹਾਨੂੰ ਦੁਕਾਨਾਂ ਦੀਆਂ ਤਸਵੀਰਾਂ ਦਿਖਾਈਆਂ ਜਾਣ। ਕਰੀਬ ਕਰੀਬ ਸਾਰੀਆਂ ਦੁਕਾਨਾਂ ਬੰਦ ਨੇ। ਜੇਕਰ ਕੋਈ ਇੱਕਾ ਦੁੱਕਾ ਦੁਕਾਨ ਖੁੱਲੀ ਹੈ ਤਾਂ ਉਹ ਦੁਕਾਨ ਉਹ ਹੈ ਜਿਸ ਦਾ ਸੰਬੰਧ ਸਿਹਤ ਸੇਵਾਵਾਂ ਦੇ ਨਾਲ ਹੈ। ਮੈਂ ਜੇਕਰ ਗੱਲ ਕੀਤੀ ਜਾਵੇ ਮੈਡੀਕਲ ਸਟੋਰ ਹੋ ਗਏ, ਲੈਬੋਰਟਰੀਜ਼ ਹੋ ਗਈਆਂ ਜਾਂ ਡਾਕਟਰਸ ਦੀਆਂ ਦੁਕਾਨਾਂ ਹੋ ਗਈਆਂ, ਸਿਰਫ ਉਹੀ ਖੁੱਲੀਆਂ ਨੇ। ਬਾਕੀ ਜਿਹੜੀਆਂ ਦੁਕਾਨਾਂ ਬਿਲਕੁਲ ਬੰਦ ਨੇ ਔਰ ਬਾਜ਼ਾਰ ਬਿਲਕੁਲ ਬੰਦ ਹੈ। ਸੋ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਉਸ ਨੂੰ ਭਰਪੂਰ ਸਮਰਥਨ ਜਿਹੜਾ ਮਿਲਦਾ ਨਜ਼ਰ ਆ ਰਿਹਾ। ਹੁਣ ਚੱਲਦੇ ਹਾਂ ਆਪਾਂ ਜ਼ੀਰਾ ਦੇ ਕਲੌਕ ਟਾਵਰ ਚੌਕ ਵਿਖੇ, ਜਿੱਥੇ ਤੁਹਾਨੂੰ ਇਹ ਲੋਕ ਖੜੇ ਨਜ਼ਰ ਆ ਰਹੇ ਨੇ, ਫਿਰ ਚਾਹੇ ਈ ਰਿਕਸ਼ਾ ਵਾਲੇ ਹੋਣ। ਸੋ ਪੂਰੀ ਤਰ੍ਹਾਂ ਦੇ ਨਾਲ ਬੰਦ ਦਾ ਜਿਹੜਾ ਅਸਰ ਹੈ ਇੱਥੇ ਦੇਖਣ ਨੂੰ ਮਿਲ ਰਿਹਾ। ਔਰ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਜੀਰਾ ਵਿਖੇ ਭਰਪੂਰ ਸਮਰਥਨ ਜਿਹੜਾ ਮਿਲਦਾ ਨਜ਼ਰ ਆ ਰਿਹਾ ਹੈ। ਜੀਰਾ ਦੇ ਕਲੌਕ ਟਾਵਰ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਕਲੌਕ ਟਾਵਰ ਜੀਰਾ ਵਿਖੇ ਅਸੀਂ ਮੌਜੂਦ ਹਾਂ ਔਰ ਇਹ ਜਿਹੜਾ ਚੌਂਕ ਹੈ, ਇਸ ਤੋਂ ਹੀ ਜੀਰਾ ਸ਼ਹਿਰ ਨੂੰ ਜਿਹੜੀ ਪਹਿਲੀ ਐਂਟਰੀ ਹੁੰਦੀ ਹੈ, ਜੀਰਾ ਸ਼ਹਿਰ ਦੇ ਅੰਦਰ ਐਂਟਰੀ ਹੁੰਦੀ ਹੈ, ਕਿਉਂਕਿ ਇਹ ਚੌਂਕ ਜਿਹੜਾ ਚਾਰ ਪਾਸੇ, ਮਤਲਬ ਗੱਲ ਕਰ ਲਈਏ ਫਿਰੋਜ਼ਪੁਰ ਰੋਡ ਹੋ ਗਿਆ, ਮੋਗਾ ਰੋਡ ਹੋ ਗਿਆ, ਅੰਮ੍ਰਿਤਸਰ ਰੋਡ ਹੋ ਗਿਆ ਜਾਂ ਗੱਲ ਹੋ ਗਈ ਬਠਿੰਡਾ ਰੋਡ ਦੀ, ਤਾਂ ਇੱਥੋਂ ਹੀ ਜ਼ੀਰਾ ਦੇ ਵਿੱਚ ਜਿਹੜੀ ਹੈ ਐਂਟਰੈਂਸ ਹੁੰਦੀ ਹੈ। ਸੋ ਅੱਜ ਜਿਹੜੀ ਬੰਦ ਦੀ ਕਾਲ ਹੈ, ਬੰਦ ਦੀ ਕਾਲ ਬਿਲਕੁਲ ਸਫਲ ਨਜ਼ਰ ਆ ਰਹੀ ਹੈ, ਭਰਪੂਰ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ। ਕੁਝ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਔਰ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਜੀ।
ਸੋ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਪਤਾ ਨਹੀਂ ਇਹਦੀ ਤੇ ਇਹਦੇ ਖੱਲਰ ਹੀ ਪਾਉਣਾ ਜ਼ਿਮੀਂਦਾਰਾਂ ਦਾ ਕਰਕੇ ਇਹ ਮੰਗਾਂ ਮੁੰਗਾਂ ਨੂੰ ਜੀ।
ਸੋ ਇਹਨਾਂ ਦਾ ਕਹਿਣਾ ਕਿ ਜ਼ਿਮੀਂਦਾਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਬੰਦ ਦਾ ਸੱਦਾ ਦਿੱਤਾ ਗਿਆ। ਕੁਝ ਹੋਰ ਲੋਕ ਮੌਜੂਦ ਨੇ। ਬਾਈ ਜੀ, ਕੀ ਹਾਲਤ? ਠੀਕ ਜੀ। ਸੋ ਕੀ ਕੰਮ ਕਰਦੇ ਹੋ?
ਮੈਂ ਦੁਕਾਨਦਾਰੀ ਕਰਦਾ।
ਤੁਸੀਂ ਇੱਕ ਦੁਕਾਨਦਾਰ ਹੋ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਦੁਕਾਨਾਂ ਬਿਲਕੁਲ ਬੰਦ ਨੇ, ਕੀ ਸਮਝਦੇ ਹੋ, ਕੀ ਮੰਨਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਬੰਦ ਦੇ ਸੱਦੇ ਨੂੰ?
ਦੇਖੋ ਜੀ, ਜਿਹੜੀਆਂ ਸੈਂਟਰ ਸਰਕਾਰ ਦੀਆਂ ਨੀਤੀਆਂ ਵੀ ਗੱਲ ਕਰਕੇ ਮੁੜ ਕੇ ਉਸ ਗੱਲ ਤੋਂ ਬਦਲ ਜਾਣਾ, ਇਸ ਲਈ ਸਾਡੇ ਡੱਲੇਵਾਲ ਨੇ ਜੋ ਮਰਨ ਵਰਤ ਰੱਖਿਆ ਉਸ ਨੂੰ ਬਚਾਉਣ ਲਈ ਇਹ ਇੱਕ ਸਾਡੀ ਵੀ ਥੋੜ੍ਹੀ ਜਿਹੀ ਜੇ ਸੰਘਰਸ਼ ਦੇ ਵਿੱਚ ਮਾੜੀ ਮੋਟੀ ਵੀ ਹਮਾਇਤ ਮਿਲਦੀ ਹੈ ਤਾਂ ਅਸੀਂ ਇਸ ਦੀ ਬਿਲਕੁਲ ਵਧੀਆ ਗੱਲ ਸਮਝਦੇ ਹਾਂ ਤੇ ਲੋਕਾਂ ਨੂੰ ਇਸ ਗੱਲ ਤੇ ਖੁਸ਼ੀ ਹੈ ਵੀ ਸੈਂਟਰ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਲਵੇ, ਮੋਦੀ ਜੀ ਉਹਨਾਂ ਦਾ ਕਹਿਣਾ ਮੰਨ ਲੈਣ ਤੇ ਜੋ ਵੀ ਹੈ ਇਸ ਨਾਲ ਪੰਜਾਬ 'ਚ ਕੋਈ ਖੱਲਰ ਨਹੀਂ ਪੈਂਦਾ। ਇਸ ਕਰਕੇ ਥੋੜ੍ਹੀ ਸ਼ਾਂਤਮਈ ਮਾਹੌਲ ਨਾਲ ਹੀ ਇਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਤੇ ਸਾਰੇ ਲੋਕ ਇਸ ਦੇ ਨਾਲ ਹਨ। ਦੇਖ ਲਓ, ਸਾਰਾ ਬਾਜ਼ਾਰ ਹੀ ਬੰਦ ਹੈ, ਮੈਂ ਇਕੱਲਾ ਨਹੀਂ, ਸਾਰੀ ਦੁਨੀਆ ਹੀ ਉਹਨਾਂ ਦੇ ਨਾਲ ਹੈ, ਸਾਰਾ ਪੰਜਾਬ ਹੀ ਉਹਨਾਂ ਦੇ ਨਾਲ ਹੈ। ਧੰਨਵਾਦ।
ਸੋ ਬਾਈ ਜੀ, ਉਹਨਾਂ ਜਿਸ ਤਰ੍ਹਾਂ ਦੱਸਿਆ ਕਿ ਉਹ ਇਕੱਲੇ ਹੀ ਨਹੀਂ ਬਲਕਿ ਪੂਰੀ ਦੁਨੀਆ ਹੀ ਕਿਸਾਨਾਂ ਦੇ ਨਾਲ ਹੈ, ਕਿਉਂਕਿ ਪੰਜਾਬ ਦਾ ਜਿਹੜਾ ਸੂਬਾ ਹੈ ਕਿਸਾਨੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਔਰ ਇਸ ਤਰ੍ਹਾਂ ਹੀ ਦੁਕਾਨਦਾਰਾਂ ਵੱਲੋਂ ਜਿਹੜਾ ਇਸ ਬੰਦ ਦੇ ਸੱਦੇ ਨੂੰ ਭਰਪੂਰ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਹੈ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India news punjab.
ਜੀਰਾ ਦੇ ਵਿਖੇ ਵੀ ਇਸ ਦਾ ਭਰਪੂਰ ਸਮਰਥਨ ਜਿਹੜਾ ਹੈ ਮਿਲ ਰਿਹਾ ਹੈ। ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਤੇ ਬਾਜ਼ਾਰਾਂ ਬਿਲਕੁਲ ਬੰਦ ਨਜ਼ਰ ਆ ਰਹੀਆਂ ਨੇ। ਕਿਸਾਨਾਂ ਦੇ ਵੱਲੋਂ ਸਮਰਥਨ ਮੰਗਿਆ ਗਿਆ ਸੀ ਤੇ ਲੋਕਾਂ ਦੇ ਵੱਲੋਂ ਸਮਰਥਨ ਕੀਤਾ ਵੀ ਜਾ ਰਿਹਾ ਹੈ। ਜੀਰੇ ਦੇ ਵਿਖੇ ਭਰਪੂਰ ਸਮਰਥਨ ਦੇਖਣ ਨੂੰ ਮਿਲਿਆ ਹੈ। ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ, ਪੂਰੇ ਮਾਰਕੀਟ ਬੰਦ ਰੱਖੇ ਗਏ ਨੇ। ਦੱਸਦੇ ਕਿ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹੋਏ ਹਾਂ। ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ। ਬੱਸ ਸਟੈਂਡ ਦੇ ਵਿੱਚ ਵੀ ਬੱਸਾਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੱਸਾਂ ਨੂੰ ਜ਼ਿਆਦਾ ਜਿਹੜਾ ਹੈ ਸਰਕਾਰੀ ਬੱਸਾਂ ਜ਼ਿਆਦਾਤਰ ਬੰਦ ਨਜ਼ਰ ਆਈਆਂ, ਨਿੱਜੀ ਵਾਹਨਾਂ ਥੋੜੀ ਬਹੁਤ ਚੱਲ ਰਹੀਆਂ ਨੇ, ਲੇਕਿਨ ਪੂਰੀ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਕਿਸੇ ਨੂੰ ਕੰਮ ਕਾਰੋਬਾਰ ਤੇ ਜਾਣਾ ਹੈ ਤਾਂ ਫਿਰ ਉਹਨਾਂ ਦੇ ਵੱਲੋਂ ਆਪਣੇ ਨਿੱਜੀ ਵਾਹਨ ਦਾ ਹੀ ਸਹਾਰਾ ਲੈਣਾ ਪੈ ਰਿਹਾ ਹੈ। ਹਾਲਾਂਕਿ ਐਮਰਜੈਂਸੀ ਸੁਵਿਧਾਵਾਂ ਨੂੰ ਜਿਹੜਾ ਹੈ ਬਹਾਲ ਰੱਖਿਆ ਗਿਆ ਹੈ। ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਬਾਕੀ ਬੰਦ ਨਜ਼ਰ ਆਈਆਂ। ਮਾਰਕੀਟ ਵੀ ਜੋ ਕਿ ਮੇਨ ਬਾਜ਼ਾਰ ਹੈ, ਮੇਨ ਬਾਜ਼ਾਰ ਵੀ ਪੂਰੀ ਤਰੀਕੇ ਦੇ ਨਾਲ ਬੰਦ ਨਜ਼ਰ ਆਇਆ। ਸਾਡੇ ਸਹਿਯੋਗੀ ਦੇ ਵੱਲੋਂ ਵੀ ਉਸ ਜੀਰਾ ਦੇ ਵਿਖੇ ਜਾ ਕੇ ਜਿਹੜਾ ਹੈ ਗਰਾਊਂਡ ਰਿਪੋਰਟ ਚੈੱਕ ਕੀਤਾ ਗਿਆ। ਉੱਥੇ ਵੀ ਪੂਰੀ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਸਾਡਾ ਪੂਰਾ ਜਿਹੜਾ ਸਮਰਥਨ ਦਿੱਤਾ ਜਾਏਗਾ। ਤੇ ਹੁਣ ਸਾਡੇ ਨਾਲ ਸਾਡੇ ਸਹਿਯੋਗੀ ਸਤੀਸ਼ ਵੀ ਜਿਹੜੇ ਨੇ ਜੁੜੇ ਹੋਏ ਨੇ ਜੀਰਾ ਤੋਂ, ਉਹਨਾਂ ਤੋਂ ਜਾਣਾਂਗੇ ਕਿ ਜੀਰਾ ਦੇ ਵਿੱਚ ਕਿਸ ਤਰੀਕੇ ਦਾ ਹਾਲਾਤ ਨੇ। ਸਤੀਸ਼, ਕਿਸ ਤਰੀਕੇ ਦਾ ਹਾਲਾਤ ਜੀਰਾ ਦੇ ਵਿਖੇ ਬਣਿਆ ਹੋਇਆ? ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਸਮਰਥਨ ਦਿੱਤਾ ਜਾ ਰਿਹਾ ਹੈ, ਪਰ ਜੀਰਾ ਦੇ ਵਿੱਚ ਇਸ ਵੇਲੇ ਕਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ?
ਜੀ, ਜੇਕਰ ਜੀਰਾ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ।
ਤੇ ਜਦੋਂ ਖਤਮ ਹੋ ਜਾਵੇ, ਹੋਵਾਂਗੇ ਉਹਨਾਂ ਦੇ ਪਿੱਛੇ ਵੀ ਦੇਣਾ, ਉਹਨਾਂ ਨੇ ਵੀ ਨਾਲ ਹੀ ਖਤਮ ਹੋਣਾ।
ਇਸ ਟਾਈਮ ਖੜੇ ਹੋਏ ਹਾਂ ਅਸੀਂ ਨੈਸ਼ਨਲ ਹਾਈਵੇ ਨੰਬਰ 54 ਜੀਰਾ ਬਠਿੰਡਾ ਰੋਡ ਤੇ।
ਇਸ ਕਰਕੇ ਭਾਵੇਂ ਅਸੀਂ ਸਾਰੇ
ਤਸਵੀਰਾਂ ਤੁਹਾਨੂੰ ਦਿਖਾਣੇ ਆ, ਇਹ ਵੱਡਾ ਜਾਮ ਕਿਸਾਨਾਂ ਦੇ ਵੱਲੋਂ ਲਗਾਇਆ ਹੋਇਆ ਹੈ ਔਰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਰੋਡ ਬਲਾਕ ਕੀਤਾ ਗਿਆ।
ਲੀਡਰ ਨੇ, ਪਰ ਜਿਹੜੇ ਵੀ ਸਾਥੀ ਪ੍ਰੋਗਰਾਮਾਂ 'ਚ ਆਉਂਦੇ ਆ, ਜਿਹੜੇ ਵੀ ਜਥੇਬੰਦੀਆਂ ਨਾਲ ਜੁੜੇ
ਇਸ ਰੋਡ ਤੇ ਜਿਸ ਜਗ੍ਹਾ ਤੇ ਅਸੀਂ ਮੌਜੂਦ ਆ, ਇਹ ਇੱਕ ਸੜਕ ਜਿਹੜੀ ਜੀਰਾ ਸ਼ਹਿਰ ਨੂੰ ਜਾਂਦੀ ਹੈ, ਉਸ ਤੋਂ ਇਲਾਵਾ ਫਿਰੋਜ਼ਪੁਰ, ਫਰੀਦਕੋਟ ਨੂੰ ਤੁਸੀਂ ਦੇਖ ਰਹੇ ਹੋ।
ਆਪਦੀਆਂ ਜਾਂਦੇ ਜਾਂ ਕਲਾਸ ਇਕੱਲੇ ਕਰਨ ਦੀ ਗੱਲ ਨਹੀਂ ਆ, ਸਾਰਿਆਂ ਨੇ ਇਕੱਠੇ ਹੋ ਕੇ ਲੜਨਾ, ਆਪਦੇ ਆਪਣੇ ਪਰਿਵਾਰਾਂ ਦਾ ਬਚਾ ਸਕਦੇ।
ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਜਿਹੜਾ ਜਾਮ ਲਗਾਇਆ ਹੋਇਆ, ਕਿਉਂਕਿ ਅੱਜ ਜਿਹੜੀ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਬੰਦ ਦੀ, ਉਹਦੇ ਮੱਦੇਨਜ਼ਰ ਇਹ ਵੱਡਾ ਜਾਮ ਜਿਹੜਾ ਹੈ ਜੀਰਾ ਨੈਸ਼ਨਲ ਹਾਈਵੇ ਨੰਬਰ 54 ਤੇ ਲੱਗਾ ਹੋਇਆ ਹੈ।
ਇਹ ਤਾਂ ਮੇਰੀ ਬੇਨਤੀ ਵੀ ਹੈ ਤੇ ਇਤਰਾਜ਼ ਵੀ ਹੈ। ਦੂਜਾ ਸਾਥੀਓ,
ਜੀ
ਮਜ਼ਦੂਰਾਂ ਦਾ ਨੁਕਸਾਨ, ਕਿਸਾਨਾਂ ਨੂੰ ਨੁਕਸਾਨ ਹੋਣਾ,
ਬਿਲਕੁਲ, ਤੁਹਾਡੇ ਪਿੱਛੇ ਸਾਫ਼ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਆਪਣੇ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਕਿਸਾਨ। ਉਹਨਾਂ ਦੇ ਵਿੱਚੋਂ ਕਿ ਜੇਕਰ ਕਿਸੇ ਦੇ ਨਾਲ ਗੱਲਬਾਤ ਹੋ ਸਕੇ ਕਿ ਕੀ ਲੱਗ ਰਿਹਾ ਹੈ, ਕਿਸੇ ਕਮੇਟੀ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕਿਸੇ ਦੇ ਨਾਲ ਵੀ ਗੱਲਬਾਤ ਹੋਈ ਹੈ ਉਹਨਾਂ ਦੀ, ਕੋਈ ਸੁਣਨ ਵਾਸਤੇ ਉਹਨਾਂ ਨੂੰ ਆਇਆ ਹੈ ਉੱਥੇ?
ਜਥੇਬੰਦੀਆਂ ਘੱਟ ਸੀ ਤੇ ਉਦੋਂ ਸਾਈ ਜਦੋਂ ਝੰਡਾ ਮਾਰਚ ਕਰਨਾ ਤੇ ਬਿਜਲੀ ਬੋਰਡ ਨੂੰ ਤੋੜ ਦੇਣਾ ਤੇ ਪਿੰਡ ਦੇ ਲੋਕ ਸਾਨੂੰ ਕਾਲੇ ਕਹਿੰਦੇ ਤੇ ਉੱਤੇ ਵਿਹਲੇ ਕਹਿੰਦੇ ਸੀ ਕਿ ਇਹ ਵਿਹਲੇ ਤੁਰੇ ਫਿਰਦਾ, ਬਿਜਲੀ ਬੋਰਡ ਕਿਵੇਂ ਟੁੱਟ ਜੂਗਾ, ਐਡਾ ਵੱਡਾ ਦਲ ਕਿਵੇਂ ਹੋ ਜੂਗਾ।
ਪ੍ਰਸ਼ਾਸਨ ਦੀ ਕੋਈ ਗੱਲਬਾਤ ਹੋਈ ਉਹਨਾਂ ਨਾਲ? ਜੀ, ਮੈਂ ਦੱਸਣਾ ਚਾਹਾਂਗਾ, ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਹਾਲੇ ਤੱਕ ਇਸ ਜਗ੍ਹਾ ਤੇ ਨਹੀਂ ਪਹੁੰਚਿਆ ਔਰ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਮਾਈਕ ਲੱਗੇ ਹੋਏ ਨੇ ਸੜਕ ਦੇ ਉੱਪਰ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਬੈਠੇ ਹੋਏ ਨੇ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਇਹ ਜਾਮ ਲਗਾਇਆ ਹੋਇਆ ਔਰ ਪੂਰੀ ਤਰ੍ਹਾਂ ਦੇ ਨਾਲ ਰੋਡ ਜਾਮ ਹੈ।
ਤੇ ਅੱਜ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਫੌਜ ਨੂੰ ਪ੍ਰਗਟ ਕਰਦੀਆਂ ਨੀਤਾਂ ਆ ਗਈਆਂ ਜਿਹੜੀਆਂ ਅਗਨੀਵੀਰ ਦੀ ਭਰਤੀ ਹੋ ਰਹੀ ਆ। ਸਾਰਾ ਕੁਝ
ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾ ਦਿੱਤੀਆਂ ਜਾਣ।
ਤੇ ਜਦੋਂ ਪ੍ਰਾਈਵੇਟ ਹੋਣ
ਬਿਲਕੁਲ।
ਚਾਰੇ ਪਾਸੇ ਜਿਹੜੇ ਵੱਡੇ ਵੱਡੇ ਜਾਮ ਲੱਗੇ ਹੋਏ ਨੇ ਵਹੀਕਲਸ ਦੇ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਰ ਪਾਸੇ ਜਿਹੜਾ ਗੱਡੀਆਂ ਦਾ ਜਾਮ ਲੱਗਾ ਹੋਇਆ ਹੈ ਔਰ ਉਸ ਤੋਂ ਇਲਾਵਾ ਰੋਡ ਜਿਹੜਾ ਬਿਲਕੁਲ ਬਲੌਕ ਹੈ।
ਕਰਾਰੀ ਨੀਤੀਆਂ ਦਿੱਤੀਆਂ ਲਾਗੂ ਹੋ ਰਹੀਆਂ ਤੇ ਕੁਝ ਕੁ ਘਰਾਣਿਆਂ ਦੇ ਹੱਥਾਂ ਸਿਸਟਮ ਨੇ ਜਾਂਦੇ ਤੇ ਉਦੋਂ ਲੋਕਾਂ ਸੀ।
ਤੁਸੀਂ